ਪਟਿਆਲਾ ਸਨੌਰ ਤੋਂ ਬਾਅਦ ਮੋਹਾਲੀ ਦੇ ਵਿੱਚ ਫਾਸਟਵੇ ਕੇਬਲ ਦੀਆਂ ਤਾਰਾਂ ਕੱਟਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਂ ਤਸਵੀਰਾਂ ਦੇਖੋ ਤੁਸੀਂ, ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡੀ ਤਸਵੀਰ ਹੈ। ਇਹ ਹੁਣ ਫਾਸਟਵੇ ਕੇਬਲ ਵੱਲੋਂ ਕੱਟੀ ਤਾਰਾਂ ਦੇ ਜੋੜ ਲਗਾਏ ਜਾ ਰਹੇ ਨੇ। ਇਹ ਕਿਤਨੀ ਵਾਰ ਕੱਟ ਗਿਆ ਤਾਰ?
ये कम से कम 20 बार कट चुका सर।
यही तार?
हाँ जी।
आप जोड़ लगा देते हो, फिर काट देते
हाँ जी। फिर काट देते। अब की तो लास्ट हो गया सर, अब तो जड़ से काट दिए।
ਸਭ ਤੋਂ ਵੱਡਾ ਸਵਾਲ ਪੁਲਿਸ ਪ੍ਰਸ਼ਾਸਨ ਤੇ ਖੜਾ ਹੋ ਜਾਂਦਾ ਹੈ ਕਿ ਇੱਕ ਕੰਪਨੀ ਜੋ ਕਿ ਪੂਰੇ ਕਾਨੂੰਨ ਦੇ ਹਿਸਾਬ ਦੇ ਨਾਲ ਕੰਮ ਕਰਦੀ ਹੈ, ਤਾਂ ਉਸ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਕਿਉਂ ਹੁੰਦਾ ਹੈ?
ਇੱਥੇ ਬੰਦਿਆਂ ਨੂੰ ਧਮਕਾ ਕੇ ਵੀ ਗਏ ਨੇ ਤੇ ਮਸ਼ੀਨ ਵੀ ਇੱਥੋਂ ਇਹਨਾਂ ਦੀ ਜਿਹੜੀ ਆ ਨਾਲ ਉਹ ਵੀ ਚੱਕ ਕੇ ਲੈ ਕੇ ਗਏ ਨੇ। ਤੁਸੀਂ ਤਾਰਾਂ ਆਪਦੀਆਂ ਪਾਓ ਤੇ ਚਲਾਓ, ਲੋਕਾਂ ਨੂੰ ਵਧੀਆ ਜਿਹੜੀ ਕੋਈ ਸਹੂਲਤ ਦੇ ਸਕਦੇ ਹੋ, ਪਰ ਇਸ ਤਰ੍ਹਾਂ ਕੋਈ ਸ਼ਰਾਰਤੀ ਅਨਸਰ ਵਾਲਾ ਕੰਮ ਥੋੜ੍ਹੀ ਆ ਕਿ ਬਦਮਾਸ਼ਾਂ ਵਾਲਾ ਕੰਮ, ਆ ਜਾਓ ਕੱਟ ਜਾਓ। ਲੋਕਾਂ ਨੂੰ ਬੜਾ ਇਸ ਗੱਲ ਦਾ ਰੋਸ ਆ ਕਿ ਅਸੀਂ ਜਦੋਂ ਸਾਰੇ ਪੂਰੇ ਪੈਸੇ ਦਿੰਦੇ ਆ ਤਾਂ ਸਾਨੂੰ ਇਹਦਾ ਮਤਲਬ ਨੁਕਸਾਨ ਕਿਉਂ ਝੱਲਣਾ ਪੈ ਰਿਹਾ।
Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ। ਪਟਿਆਲਾ ਸਨੌਰ ਤੋਂ ਬਾਅਦ ਮੋਹਾਲੀ ਦੇ ਵਿੱਚ ਫਾਸਟਵੇ ਕੇਬਲ ਦੀਆਂ ਤਾਰਾਂ ਕੱਟਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸਭ ਤੋਂ ਵੱਡਾ ਸਵਾਲ ਪੁਲਿਸ ਪ੍ਰਸ਼ਾਸਨ ਤੇ ਖੜਾ ਹੋ ਜਾਂਦਾ ਹੈ ਕਿ ਇੱਕ ਕੰਪਨੀ ਜੋ ਕਿ ਪੂਰੇ ਕਾਨੂੰਨ ਦੇ ਹਿਸਾਬ ਦੇ ਨਾਲ ਕੰਮ ਕਰਦੀ ਹੈ, ਤਾਂ ਉਸ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਕਿਉਂ ਹੁੰਦਾ ਹੈ? ਲਗਾਤਾਰ ਫਾਸਟਵੇ ਕੇਬਲ ਦੀਆਂ ਤਾਰਾਂ ਜਿਹੜੀਆਂ ਨੇ ਉਹ ਗਾਹੇ ਬਗਾਹੇ ਕੱਟੀਆਂ ਜਾ ਰਹੀਆਂ ਨੇ। ਹਾਲਾਂਕਿ ਜੇ ਦੇਖਿਆ ਜਾਵੇ ਤਾਂ ਇਸ ਦੀ ਕੰਪਲੇਂਟ ਹੈ ਜਿਹੜੀ ਉਹ ਪੁਲਿਸ ਕੋਲ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ, ਪਰ ਪੰਜਾਬ ਪੁਲਿਸ ਦਾ ਲਾਅ ਐਂਡ ਆਰਡਰ ਤੇ ਬਹੁਤ ਵੱਡਾ ਸਵਾਲ ਹੈ। ਤਾਂ ਤਸਵੀਰਾਂ ਦੇਖੋ ਤੁਸੀਂ, ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡੀ ਤਸਵੀਰ ਹੈ। ਇਹ ਹੁਣ ਫਾਸਟਵੇ ਕੇਬਲ ਵੱਲੋਂ ਕੱਟੀ ਤਾਰਾਂ ਦੇ ਜੋੜ ਲਗਾਏ ਜਾ ਰਹੇ ਨੇ। ਤਾਂ ਤੁਸੀਂ ਦੇਖੋ ਇਹ ਤਸਵੀਰ ਨੇ, ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਸਿਲਸਿਲਾ ਸਨੌਰ, ਪਟਿਆਲਾ ਦੇ ਸਨੌਰ ਤੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਪਟਿਆਲਾ ਦੇ ਵਿੱਚ ਤੇ ਹੁਣ ਮੋਹਾਲੀ ਦੇ ਵਿੱਚ ਲਗਾਤਾਰ ਕੇਬਲ ਦੀ ਤਾਰਾਂ ਕੱਟਣ ਦਾ ਸਿਲਸਿਲਾ ਜਾਰੀ ਹੈ। ਤਸਵੀਰਾਂ ਦੇਖੋ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰ ਲੈਣਾ ਹੈ। ਭਾਈ ਸਾਹਿਬ, कितनी देर से जोड़ लगा रहे हो?
2-2.5 घंटे हो गए सर। 2-2.5 घंटे हो गए सर।
2-2.5 घंटे?
हाँ जी, हाँ जी।
ये कितनी बार कट गया तार?
ये कम से कम 20 बार कट चुका सर।
यही तार?
हाँ जी।
आप जोड़ लगा देते हो, फिर काट देते हैं?
हाँ जी, फिर काट देते। अब की तो लास्ट हो गया सर, अब तो जड़ से काट दिए।
ਅੱਛਾ।
जड़ से काट के चले गए सर।
ਹੁਣ ਜੜ ਤੋਂ ਕੱਟ ਵੱਢ ਕੇ ਚਲੇ ਗਏ ਬਿਲਕੁਲ?
हाँ जी, ਵੱਢ ਕੇ ਚਲੇ ਗਏ ਸਰ।
ਤਾਂ ਬਿਲਕੁਲ ਲਗਾਤਾਰ ਜੇ ਦੇਖਿਆ ਜਾਵੇ ਤਾਂ ਇਹ ਪੁਆਇੰਟ 20 ਵਾਰ ਕੱਟ ਚੁੱਕੇ ਆ। ਕਹਿੰਦੇ ਹੁਣ ਤਾਂ ਹੱਦ ਹੀ ਹੋ ਗਈ, ਜੜ੍ਹਾਂ ਤੋਂ ਹੀ ਕੱਟ ਕੇ। ਮੇਰੇ ਸਹਿਯੋਗੀ ਮੇਰੇ ਨਾਲ ਗੁਰਦੀਪ ਬੈਨੀਪਾਲ ਮੌਜੂਦ ਨੇ। ਬੈਨੀਪਾਲ ਸਾਹਿਬ, ਕੀ ਲੱਗਦਾ ਹੈ ਕਿ ਦੇਖਿਆ ਜਾਵੇ ਤਾਂ ਲਾਅ ਐਂਡ ਆਰਡਰ ਤੇ ਬਹੁਤ ਵੱਡਾ ਸਵਾਲ ਹੋ ਜਾਂਦਾ ਕਿ ਕਿਉਂਕਿ ਜੇ ਦੇਖਿਆ ਜਾਵੇ ਤਾਂ ਪੰਜਾਬ ਉਹ ਸੂਬਾ ਹੈ ਜਿਹੜਾ ਕਿ ਅਮਨ ਕਾਨੂੰਨ ਦੇ ਲਈ ਜਾਣਿਆ ਜਾਂਦਾ ਹੈ, ਤਾਂ ਹੁਣ ਇਹ ਘਟਨਾਵਾਂ ਕਿੰਨੀਆਂ ਕੁ ਵਾਜਬ ਨੇ?
ਜੀ ਬਿਲਕੁਲ, ਦੇਖੋ ਮੋਹਾਲੀ ਚੰਡੀਗੜ੍ਹ ਦੇ ਨਾਲ ਬਿਲਕੁਲ ਇਕੱਠਾ ਬੜਾ ਟਰਾਈ ਸਿਟੀ ਦਾ ਇੱਕ ਪਾਰਟ ਆ ਇਹ। ਇੱਥੇ ਹੁਣ ਇੱਕ ਵਾਰ ਨਹੀਂ, ਲਗਾਤਾਰ ਇਹ ਚੌਥੀ ਪੰਜਵੀਂ ਜਿਹੜੀ ਘਟਨਾ ਜਿਹੜੀ ਹੋ ਚੁੱਕੀ ਆ। ਜਿਹੜੀ ਆਪਾਂ ਪੁਆਇੰਟ ਤੇ ਖੜੇ ਆ, ਇਹ ਫਾਸਟਵੇ ਦਾ ਮੁੱਖ ਚੈਂਬਰ ਆ।
ਤਾਰ ਕੱਟੀ ਤੇ ਆਪਣੀ ਜੋੜਤੀ ਅਲੱਗ ਚੀਜ਼ ਆ, ਲੇਕਿਨ ਹੁਣ ਜਿਹੜੀ ਆ ਜ਼ਮੀਨ ਥੱਲਿਓਂ ਖੋਦ ਕੇ ਇਹਨਾਂ ਨੂੰ, ਮਤਲਬ ਸਵੇਰ ਦੇ ਲੱਗੇ ਹੋਏ ਨੇ ਇਹ ਤਾਰਾਂ ਜੋੜਨ ਨੂੰ, ਪੂਰੀ ਟੀਮ ਜਿਹੜੀ ਆ ਟੈਕਨੀਕਲ ਟੀਮ ਬੈਠੀ ਆ ਇੱਥੇ, ਮਤਲਬ ਕਿੱਡਾ ਮਤਲਬ ਵੱਡਾ ਨੁਕਸਾਨ ਕਰਕੇ ਗਏ ਨੇ। ਠੀਕ ਆ, ਮੁਕਾਬਲਾ ਜੋਗਾ, ਜੇਕਰ ਤੁਹਾਡੇ ਕੋਲ ਹੈਗਾ ਕੋਈ ਆਪਸ਼ਨ ਹੈਗੀ ਆ, ਤੁਸੀਂ ਤਾਰਾਂ ਆਪਦੀਆਂ ਪਾਓ ਤੇ ਚਲਾਓ, ਲੋਕਾਂ ਨੂੰ ਵਧੀਆ ਜਿਹੜੀ ਕੋਈ ਸਹੂਲਤ ਦੇ ਸਕਦੇ ਹੋ। ਪਰ ਇਸ ਤਰ੍ਹਾਂ ਕੋਈ ਸ਼ਰਾਰਤੀ ਅਨਸਰ ਵਾਲਾ ਕੰਮ ਥੋੜ੍ਹੀ ਆ ਕਿ ਬਦਮਾਸ਼ਾਂ ਵਾਲਾ ਕੰਮ, ਆ ਜਾਓ ਕੱਟ ਜੋ ਤੇ ਪੂਰੀ ਟੀਮ ਜਿਹੜੀ ਆ ਲਗਾ ਟੈਕਨੀਕਲ। ਜਿਹੜਾ ਨੁਕਸਾਨ ਜ਼ਿਆਦਾਤਰ ਜਿਹੜੇ ਖਪਤਕਾਰ ਨੇ ਫਾਸਟਵੇ ਦੇ, ਜਿਹੜੇ ਗੁਰਬਾਣੀ ਨਾਲ ਜੁੜੇ ਹੋਏ ਨੇ, ਬਹੁਤ ਸਾਰੇ ਮੰਦਰਾਂ ਤੋਂ ਲਾਈਵ ਚੱਲਦਾ ਹੈ, ਉਹ ਤੋਂ ਵਾਂਝੇ ਨੇ। ਲੋਕਾਂ ਨੂੰ ਬੜਾ ਇਸ ਗੱਲ ਦਾ ਰੋਸ ਆ ਕਿ ਅਸੀਂ ਜਦੋਂ ਸਾਰੇ ਪੂਰੇ ਪੈਸੇ ਦਿੰਦੇ ਆ ਤਾਂ ਸਾਨੂੰ ਇਹਦਾ ਮਤਲਬ ਨੁਕਸਾਨ ਕਿਉਂ ਝੱਲਣਾ ਪੈ ਰਿਹਾ? ਕੰਪਨੀ ਆਪਣੇ ਵੱਲੋਂ ਪੂਰੀ ਤਰ੍ਹਾਂ ਜਿਹੜੀ ਪ੍ਰੋਵਾਈਡ ਕਰਾ ਰਹੀ ਹੈ ਹਰ ਤਰ੍ਹਾਂ ਦੀ ਸਹੂਲਤ, ਲੇਕਿਨ ਸ਼ਰਾਰਤੀ ਤੰਤਰ ਜਿਹੜੇ ਇਸ ਤਰ੍ਹਾਂ ਦੀ ਗੱਲਬਾਤ ਕਰਦੇ ਨੇ ਜਾਂ ਇਸ ਤਰ੍ਹਾਂ ਨੁਕਸਾਨ ਪਹੁੰਚਾਉਂਦੇ ਨੇ, ਉਹ ਕਿਹਨੂੰ ਨੁਕਸਾਨ ਪਹੁੰਚਾ ਰਹੇ ਨੇ? ਉਹ ਵੀ ਜੇਕਰ ਉਹ ਵੀ ਤਾਰ ਆਪਦੀ ਜੋੜਦੇ ਨੇ, ਆਖਰ ਕਸਟਮਰ ਤਾਂ ਆਪਣਾ ਹੀ ਬਣਾ ਰਹੇ ਨੇ ਨਾ। ਜੇ ਉਹਦੇ ਕੋਲ ਸਹੂਲਤ ਨਹੀਂ ਮਿਲੂਗੀ ਤਾਂ ਫਿਰ ਫਾਇਦਾ ਕੀ ਆ?
ਪਰ ਬੈਨੀਪਾਲ ਸਾਹਿਬ, ਹੈਲਦੀ ਕੰਪੀਟੀਸ਼ਨ ਹੋ ਜਾਣਾ ਚਾਹੀਦਾ ਹੈ। ਕੰਮ ਕਰਨ ਦਾ ਅਧਿਕਾਰ ਸਭ ਨੂੰ ਹੈ, ਤੁਸੀਂ ਕਰ ਸਕਦੇ ਹੋ, ਹਰ ਕੋਈ। ਅਗਰ ਕੋਈ ਕੰਪਨੀ ਕੇਬਲ ਲਾਂਚ ਕਰਦੀ ਵੀ ਹੈ ਤਾਂ ਹੈਲਦੀ ਕੰਪੀਟੀਸ਼ਨ ਹੋ ਜਾਵੇ, ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ।
ਬਿਲਕੁਲ, ਇਹ ਤਾਂ ਹਰ ਕੋਈ ਕਹਿੰਦਾ ਕਿ ਜੇਕਰ ਲੋਕਾਂ ਨੂੰ ਆਪਸ਼ਨ ਹੋਊਗੀ, ਉਹਨਾਂ ਕੋਲ ਜੇ ਵਧੀਆ ਕੁਆਲਿਟੀ ਹੋਊ, ਉਹਦੇ ਨਾਲ ਜੁੜੇ ਰਹਿਣਗੇ। ਪਰ ਐਵੇਂ ਜ਼ਬਰਦਸਤੀ ਥੋੜ੍ਹੀ ਕਿ ਉਹਦੇ ਨਾਲ ਤੁਹਾਡੀ ਅਸੀਂ ਤਾਰਾਂ ਜੋੜ ਦਿਓ, ਕੱਟ ਜੋ। ਪੁਲਿਸ ਨੂੰ ਕੰਪਲੇਂਟ ਕਰਤੀ, ਪਰ ਹੈਰਾਨੀ ਦੀ ਗੱਲ ਹੈ ਕਿ ਐਕਸ਼ਨ ਕੁਛ ਨਹੀਂ ਹੁੰਦਾ ਹੈਗਾ। ਲਗਾਤਾਰ ਕੇਬਲ ਐਸੋਸੀਏਸ਼ਨ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ, ਨਾਮ ਨਸ਼ਰ ਕੀਤੇ ਗਏ ਤੇ ਕੌਣ ਆ ਇਹਦੇ ਪਿੱਛੇ ਉਹ ਵੀ ਸਾਰਾ ਕੁਝ ਨਸ਼ਰ ਕੀਤਾ ਗਿਆ। ਅੱਜ ਵੀ ਰੋਸ ਪ੍ਰਗਟਾਇਆ ਗਿਆ ਕਿ ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਉਹਨਾਂ ਨੂੰ ਸੜਕਾਂ ਤੇ ਉਤਰਨਾ ਪਊਗਾ, ਵੱਡੇ ਐਕਸ਼ਨ ਦੀ ਤਿਆਰੀ ਦੇ ਵਿੱਚ ਨੇ।
ਇਹਦੀ ਵੀ ਕੰਪਲੇਂਟ ਦਿੱਤੀ ਗਈ ਹੈ ਜਿਹੜੇ ਬ੍ਰਾਂਚ ਦੇ ਇੱਥੇ ਹੈੱਡ ਨੇ ਉਹਨਾਂ ਵੱਲੋਂ?
ਬਿਲਕੁਲ, ਰਵਿੰਦਰ ਰਾਣਾ ਜੀ ਨੇ, ਉਹਨਾਂ ਵੱਲੋਂ ਬਕਾਇਦਾ ਲਿਖਤੀ ਕੰਪਲੇਂਟ ਕੀਤੀ ਗਈ ਆ, ਕਿਉਂਕਿ ਰਾਤ ਇੱਕ ਵਾਰ ਨਹੀਂ ਤਿੰਨ ਵਾਰ ਕੱਟ ਗਏ ਨੇ। ਰਾਤ ਫੇਰ ਦੇਰ ਰਾਤ ਕਹਿੰਦੇ ਆਏ, ਇੱਥੇ ਬੰਦਿਆਂ ਨੂੰ ਧਮਕਾ ਕੇ ਵੀ ਗਏ ਨੇ ਤੇ ਮਸ਼ੀਨ ਵੀ ਇੱਥੋਂ ਇਹਨਾਂ ਦੀ ਜਿਹੜੀ ਆ ਨਾਲ ਉਹ ਵੀ ਚੱਕ ਕੇ ਲੈ ਕੇ ਗਏ ਨੇ। ਤੇ ਇਸ ਤੋਂ ਬਾਅਦ ਤੁਸੀਂ ਇਹ ਸਰੇਆਮ ਪਤਾ ਚੱਲਦਾ ਕਿ ਪੁਲਿਸ ਪ੍ਰਸ਼ਾਸਨ ਵੀ ਮਤਲਬ ਕਿਤੇ ਨਾ ਕਿਤੇ ਹੱਥ ਬੰਨੇ ਲੱਗਦੇ ਨੇ, ਜਾਂ ਫਿਰ ਜੇਕਰ ਇਸ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ ਹੈਗਾ ਤਾਂ ਉਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ, ਬਹੁਤ ਮਿਹਰਬਾਨੀ। ਸੋ ਟਰਾਈ ਸਿਟੀ ਦਾ ਏਰੀਆ ਹੈ, ਚੰਡੀਗੜ੍ਹ ਦੇ ਨਾਲ ਸਟਿਆ ਹੋਇਆ ਏਰੀਆ ਹੈ, ਸੂਬੇ ਦੀ ਰਾਜਧਾਨੀ ਦੇ ਨਾਲ ਲੱਗਿਆ ਹੋਇਆ ਏਰੀਆ, ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ, ਸੂਬੇ ਦੀ ਕਾਨੂੰਨ ਵਿਵਸਥਾ ਤੇ ਬਹੁਤ ਵੱਡਾ ਸਵਾਲ ਹੈ ਕਿ ਕਿਉਂ ਜਦੋਂ ਕੋਈ ਕੰਪਨੀ ਆਪਣਾ ਕੰਮ ਕਰਦੀ ਹੈ ਤਾਂ ਹੈਲਦੀ ਕੰਪੀਟੀਸ਼ਨ ਹੋ ਜਾਣਾ ਬਹੁਤ ਜ਼ਰੂਰੀ ਹੈ। ਅਗਰ ਫੀਲਡ ਦੇ ਵਿੱਚ ਬਹੁਤ ਸਾਰੀਆਂ ਮਲਟੀਪਲ ਕੰਪਨੀਆਂ ਹੋਣਗੀਆਂ ਤਾਂ ਇਹਦਾ ਫਾਇਦਾ ਖਪਤਕਾਰਾਂ ਨੂੰ ਹੁੰਦਾ ਹੈ, ਪਰ ਲੋੜ ਹੈ ਇੱਕ ਹੈਲਦੀ ਕੰਪੀਟੀਸ਼ਨ ਦੀ, ਨਾ ਕਿ ਇਸ ਤਰ੍ਹਾਂ ਦਾ ਕੰਮ ਹੋਣ ਦੀ ਜਿਸ ਦੇ ਵਿੱਚ ਖਪਤਕਾਰਾਂ ਦਾ ਹੀ ਨੁਕਸਾਨ ਹੁੰਦਾ ਹੋਵੇ। ਤਾਂ ਲੋੜ ਆ ਹੁਣ ਹੁਕਮਰਾਨਾਂ ਨੂੰ ਜਾਗਣ ਦੀ, ਲੋੜ ਆ ਹੁਣ ਸੂਬੇ ਦੀ ਅਮਨ ਕਾਨੂੰਨ ਵਿਵਸਥਾ ਨੂੰ ਬਚਾ ਕੇ ਰੱਖਣ ਦੀ, ਤਾਂ ਕਿ ਪੰਜਾਬ ਵਾਸੀ ਡਰ ਤੇ ਸਹਿਮ ਦੇ ਮਾਹੌਲ ਦੇ ਵਿੱਚ ਨਾ ਰਹਿਣ। ਕੈਮਰਾਮੈਨ ਰੋਸ਼ਨ ਤੇ ਮੇਰੇ ਸਹਿਯੋਗੀ ਗੁਰਦੀਪ ਬੈਨੀਪਾਲ ਦੇ ਨਾਲ ਗਗਨ ਸ਼ੁਕਲਾ, daily post punjabi.